ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਦੇ ਲਈ ਹਰਿਆਣਾ ਦੇ ਵਿੱਚ ਵੋਟ ਲਿਸਟ ਬਣਾਈ ਗਈ, ਜਿਸ ਦੇ ਵਿੱਚ ਸਿੱਖ ਸਮਾਜ ਦੇ ਲੋਕਾਂ ਦੇ ਵੋਟ ਪਾਏ ਜਾਂਦੇ ਹਨ ਤੇ ਇੱਕ ਸ਼ਪਥ ਪੱਤਰ ਵੀ ਇਸ ਦੇ ਲਈ ਦੇਣਾ ਪੈਂਦਾ ਹੈ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਮੈਂ ਪੂਰਨ ਤੌਰ ਤੇ ਸਿੱਖ ਹਾਂ ਤੇ ਕੇਸਧਾਰੀ ਹਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪ ਦੀ ਆਸਥਾ ਰੱਖਦਾ ਹਾਂ। ਪਰ ਵੋਟਰ ਲਿਸਟ ਦਾ ਡਰਾਫਟ ਜਾਰੀ ਹੋਇਆ ਤਾਂ ਉਸ ਦੇ ਵਿੱਚ ਵੱਡੀ ਗਿਣਤੀ ਗੈਰ ਸਿੱਖ ਵੋਟਾਂ ਦੀ ਵੇਖੀ ਗਈ ਤੇ ਹੁਣ ਇਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ।
ਜੋ ਵੋਟਾਂ ਡਰਾਫਟ ਵੋਟ ਲਿਸਟ ਚੋਣ ਕਮਿਸ਼ਨ ਇਸ ਟਾਈਮ 'ਤੇ ਗੁਰਦੁਆਰਾ ਚੋਣ ਕਮਿਸ਼ਨ ਨੇ ਜਾਰੀ ਕੀਤੀ ਹੈ, ਉਸ ਦੇ ਵਿੱਚ ਬਹੁਤ ਵੱ ਜਿਹੜੀਆਂ ਨਜਾਇਜ਼ ਵੋਟਾਂ ਬਣੀਆਂ, ਜਿਨ੍ਹਾਂ ਵੋਟਾਂ ਦਾ ਸਾਡੇ ਨਾਲ ਕੋਈ ਸੰਬੰਧ ਵੀ ਨਹੀਂ ਔਰ ਉਹ ਗੈਰ ਸਿੱਖਾਂ ਦੀਆਂ ਵੋਟਾਂ ਜੋ ਬਣ ਚੁੱਕੀਆਂ, ਉਹਨਾਂ ਵੋਟਾਂ ਦੇ ਖਿਲਾਫ ਅਸੀਂ ਅੱਜ ਇਸ ਜਗ੍ਹਾ 'ਤੇ ਉੱਤੇ ਆਏ ਹਾਂ, ਇਕੱਠੇ ਹੋਏ ਹਾਂ। ਅਸੀਂ ਇਹ ਉਹਨਾਂ 'ਤੇ ਅਸੀਂ ਖੁੱਲ੍ਹ ਕੇ ਇਤਰਾਜ਼ ਕਰਦੇ ਹਾਂ। ਇੱਕ ਇੱਕ ਜਿਹੜੀ ਗੈਰ ਸਿੱਖ ਵੋਟ ਬਣੀ ਹੈ, ਜਿਹੜੀ ਨਿਯਮ ਦੇ ਅਨੁਸਾਰ ਨਹੀਂ, ਸਾਨੂੰ ਇੱਕ ਫਾਰਮ ਦਿੱਤਾ ਗਿਆ, ਉਹਦੇ 'ਚ ਨਿਯਮ ਦਿੱਤਾ ਗਿਆ ਪੂਰਮ ਪੂਰਾ, ਉਹਦੇ ਅਨੁਸਾਰ ਜੋ ਵੋਟ ਨਹੀਂ, ਅਸੀਂ ਚੋਣ ਕਮਿਸ਼ਨ ਕੋਲ ਜਾ ਅਪੀਲ ਕਰਦੇ ਹਾਂ ਵੀ ਉਹ ਸਾਰੀਆਂ ਦੀਆਂ ਸਾਰੀਆਂ ਵੋਟਾਂ ਨਜਾਇਜ਼ ਕੱਟੀਆਂ ਜਾਣ। ਅਗਰ ਉਹ ਵੋਟਾਂ ਨਹੀਂ ਕੱਟੀਆਂ ਜਾਂਦੀਆਂ ਔਰ ਅਸੀਂ ਉਸ ਨੂੰ ਵੋਟਾਂ ਨੂੰ ਲੈ ਕੇ ਦੂਜੀ ਵਾਰ ਫਿਰ ਅਸੀਂ ਲਿਸਟ ਜਾਰੀ ਕਰਦਾ ਚੋਣ ਕਮਿਸ਼ਨ ਚੁਣਾਵ ਤੋਂ ਪਹਿਲਾਂ, ਅਸੀਂ ਸਿੱਧਮ ਸਿੱਧੇ ਚੋਂ ਕੋਰਟ ਜਾਵਾਂਗੇ ਔਰ ਉਹਨਾਂ ਵੋਟਾਂ ਨੂੰ ਅਸੀਂ ਕਿਸੇ ਵੀ ਕੀਮਤ 'ਤੇ ਭੁਗਤਣ ਨਹੀਂ ਦਿਆਂਗੇ ਜੋ ਨਜਾਇਜ਼ ਵੋਟਾਂ ਬਣੀਆਂ ਹੋਈਆਂ। ਠੀਕ ਹੈ।
ਮੈਂ ਪੁੱਛਣਾ ਚਾਹੁੰਦਾ ਕਿ ਲੋਕੀ ਤਾਂ ਪੁੱਛਣਾ ਚਾਹੁੰਦੇ ਨੇ ਵੀ ਇਹ ਕੀ ਪ੍ਰਕਿਰਿਆ ਹੈਗੀ ਤੇ ਕੌਣ ਵੋਟ ਬਣਵਾ ਸਕਦਾ ਹੈ, ਤੇ ਜਿੱਦਾਂ ਵੋਟ ਬਣੀ ਹੈ, ਪ੍ਰਕਿਰਿਆ ਗਲਤ ਕਿਵੇਂ ਹੈਗੀ ਹੈ ਤੇ ਜ਼ਿੰਮੇਦਾਰ ਕੌਣ ਹੈਗਾ?
ਇਸ ਦਾ ਜ਼ਿੰਮੇਦਾਰ ਸਭ ਤੋਂ ਪਹਿਲਾਂ ਉਹ ਵੋਟਰ ਹੈ ਜਿਹੜਾ ਨਜਾਇਜ਼ ਵੋਟ ਆਪਣੀ ਬਣਵਾ ਰਿਹਾ ਹੈ, ਜਿਹਨੇ ਡੈਕਲੇਰੇਸ਼ਨ ਫਾਰਮ ਭਰਿਆ ਹੈ। ਉਹ ਡੈਕਲੇਰੇਸ਼ਨ ਫਾਰਮ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਦੱਸਿਆ ਗਿਆ, ਉਹਦੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੋਇਆ ਮੈਂ ਦਸ ਗੁਰੂ ਸਾਹਿਬਾਨ ਤੋਂ ਬਿਨਾਂ ਔਰ ਸਿੱਖ ਧਰਮ ਤੋਂ ਬਿਨਾਂ ਹੋਰ ਕਿਸੇ ਧਰਮ 'ਚ ਵਿਸ਼ਵਾਸ ਨਹੀਂ ਰੱਖਦਾ। ਮੈਂ ਇਹ ਵੋਟ ਬਣਾ ਬਣਾ ਰਿਹਾ ਔਰ ਪੂਰਨ ਗੁਰਸਿੱਖ ਹਾਂ, ਮੇਰੇ ਦਾੜ੍ਹੀ ਹੈ, ਕੇਸ ਔਰ ਮੈਂ ਪੱਗ ਬੰਨ੍ਹਦਾ। ਇਹ ਉਸਨੇ ਇੱਕ ਸੌ ਸੁਗੰਧ ਹੈ, ਇੱਕ ਕਿਸਮ ਦੀ ਸੁਗੰਧ ਵੀ ਖਾਈ ਹੈ। ਔਰ ਉਹਦੇ ਨਾਲ ਪਹਿਲਾਂ ਜਿਹੜਾ ਫਾਰਮ ਆਈ, ਉਹਦੇ ਨੇ ਇੱਕ ਫਾਰਮ ਨੰਬਰ ਇੱਕ ਲੱਗਾ ਹੈ, ਛੇ ਨੰਬਰ, ਉਸ ਫਾਰਮ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਲਿਖਿਆ ਵੀ ਮੈਂ ਸਿੱਖ ਹਾਂ, ਮੈਂ ਦਾੜ੍ਹੀ ਕੇਸ ਨਹੀਂ ਕੱਟਦਾ, ਮੈਂ ਕੋਈ ਹੋਰ ਧਰਮ ਨੂੰ ਨਹੀਂ ਮੰਨਦਾ। ਉਹਦੇ ਸਪਸ਼ਟ ਉਹਦੇ ਵਿੱਚ ਵੀ ਇਹ ਸ਼ਰਤਾਂ ਲਿਖੀਆਂ ਹੋਈਆਂ। ਫਿਰ ਵੀ ਉਹ ਫਾਰਮ ਭਰਨ ਤੋਂ ਬਾਅਦ ਅਗਰ ਗੈਰ ਸਿੱਖ ਵੋਟ ਬਣਾਉਂਦਾ ਹੈ ਤੇ ਉਹਦੇ 'ਚ ਜੋ ਵੀ ਵੋਟ ਬਣਾਉਣ ਵਾਲਾ ਮੌਕੇ ਦਾ ਚੋਣ ਅਧਿਕਾਰੀ ਹੈ, ਜਿਨ੍ਹਾਂ ਨੇ ਸਾਨੂੰ ਫਾਰਮ ਦਿੱਤੇ ਨੇ, ਜਿਨ੍ਹਾਂ ਨੇ ਸਾਨੂੰ ਫਾਰਮ ਦੀ ਰਸੀਦ ਦਿੱਤੀ ਹੈ, ਉਹ ਵੀ ਗੁਨਾਹਗਾਰ ਹੈ। ਅਸੀਂ ਕੋਰਟ ਜਾ ਕੇ ਉਸ 'ਤੇ ਕੇਸ ਵੀ ਕਰਾਂਗੇ ਔਰ ਜੋ ਮੌਕੇ ਦਾ ਅਫਸਰ ਹੈ ਉਸ ਹਲਕੇ ਦਾ, ਸਾਡੇ ਚਾਲੀ ਵਾਰਡ ਹੈ, ਚਾਲੀ ਵਾਰਡਾਂ ਦੇ ਵਿੱਚ ਜਿਹੜੇ ਜਿਹੜੇ ਮੌਕੇ ਦੇ ਅਫਸਰ ਆ ਉਹਨਾਂ ਦੇ ਖਿਲਾਫ ਵੀ ਕੋਰਟ ਦੇ ਵਿੱਚ ਅਸੀਂ ਜਾਵਾਂਗੇ ਔਰ ਅਸੀਂ ਚੋਣ ਕੇ ਵਿਰੋਧ ਮੇਂ ਖੜੇਂਗੇ।
हम चाहते हैं हरियाणा सिख गुरुद्वारा मैनेजमेंट कमेटी के फरवरी का, इन्होंने बोला फरवरी में इलेक्शन हो, एक एक वोट सही बने और जो वोट बने हैं बहुत कम बने हैं। हरियाणा सिख गुरुद्वारा मैनेजमेंट मैनेजमेंट कमेटी को भी हम एप्लीकेशन दे के आए थे, भाई हर हलके में अगर सरकार नहीं करती तो आप दस दस लड़के रख के वोट बनवाओ। भूपिंदर सिंह सद ने सीधा कह दिया, भाई हम लड़के नहीं रख सकते। खुद भूपिंदर सिंह सद चालीस लाख की गड्डी लेके चल सकता है, पर एक महीने के लिए वो लड़के रख के चालीस लाख रुपये का खर्चा करके वोट नहीं बनवा सकता। आज बाई बीस से बाईस लाख वोट हैं सिखों के हरियाणा में और सभी वोटर, एक एक वोटर दिल से नाराज़ है और दिल से नाराज़ होगा। ऐसी तरह से हरियाणा सरकार धक्का करती रही, वो धक्का हम सहन नहीं करेंगे। आज जो हमने ये चौदह मेंबरी कमेटी बनाई है, इस कमेटी में हम चौदह मेंबरी कमेटी में सात मेंबरी कमेटी वो बनाएंगे जो चोण कमीशन से भी मिलेगी, संगत में भी जाएगी, चालीस के चालीस हलकों का दौरा करेगी और सबको इसका जो हमारे से धक्का हो रहा है उसके बारे रोशन करेगी। तो ਸਾਫ਼ ਨਜ਼ਰ ਆਉਂਦੀ ਹੈ ਮਨਸ਼ਾ। ਜੇ ਸਰਕਾਰ ਦੀ ਮਨਸ਼ਾ ਸਹੀ ਹੁੰਦੀ ਤਾਂ ਸੰਘਰਸ਼ੀਲ ਕਮੇਟੀ ਨੂੰ ਤੋੜ ਕੇ ਨਵੀਂ ਕਮੇਟੀ ਬਣਾ ਕੇ ਆਰਐਸਐਸ ਦੇ ਹੱਥਾਂ 'ਚ ਦੇਣ ਦੀ ਕੋਈ ਜ਼ਰੂਰਤ ਨਹੀਂ ਸੀ। ਉਹ ਜਿਨ੍ਹਾਂ ਲੋਕਾਂ ਨੇ ਸੰਘਰਸ਼ ਕੀਤਾ ਸੀ, ਜਿਹੜੇ ਗੱਡੀਆਂ ਥੱਲੇ ਪਏ ਸੀ, ਜਿਹੜੇ ਆ ਬਜ਼ੁਰਗ ਬੈਠੇ ਅਵਤਾਰ ਸਿੰਘ ਚੱਕੂ ਵਰਗੇ, ਜਿਨ੍ਹਾਂ ਨੇ ਸਾਰੀ ਉਮਰ ਸੰਘਰਸ਼ ਕੀਤਾ, ਅੱਜ ਉਹਨਾਂ ਲੋਕਾਂ ਨੂੰ ਅੱਖੋਂ ਪਰੋਖੇ ਕਰਕੇ ਤੇ ਕਮੇਟੀ ਉਹਨਾਂ ਹੱਥਾਂ 'ਚ ਸੌਂਪਤੀ ਜਿਹੜੇ ਕਮੇਟੀ ਦਾ ਵਿਰੋਧ ਕਰਦੇ ਹੋਏ ਸੀ। ਅਜੇ ਮਨਸ਼ਾ ਦੇ ਵਿੱਚ ਕੋਈ ਸ਼ੰਕਾ ਹੈ? ਮਨਸ਼ਾ ਦੇ ਵਿੱਚ ਕੋਈ ਸ਼ੰਕਾ ਡਾਇਰੈਕਟ ਹੈ, ਸਰਕਾਰ ਇਸ ਕਮੇਟੀ ਤੇ ਆਪ ਖੁਦ ਕਬਜ਼ਾ ਕਰਨਾ ਚਾਹੁੰਦੀ ਹੈ। ਸਰਕਾਰ ਗੁਰੂ ਦੀ ਗੁਰੂ ਘਰਾਂ ਦੀਆਂ ਗੋਲਕਾਂ ਤੇ ਸਰਕਾਰ ਦੀ ਅੱਖ ਹੈ, ਹਰਿਆਣਾ ਸਰਕਾਰ ਦੀ। ਗੁਰੂ ਘਰਾਂ ਦੀਆਂ ਜ਼ਮੀਨਾਂ ਤੇ ਹਰਿਆਣਾ ਸਰਕਾਰ ਦੀ ਅੱਖ ਹੈ। ਅਸੀਂ ਇਸ ਤੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਲੋਕ ਹਿੱਤਾਂ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ ਔਰ ਲੋਕ ਹਿੱਤਾਂ ਦੇ ਵਾਸਤੇ ਅਸੀਂ ਆਪਣਾ ਏਜੰਡਾ ਤਿਆਰ ਕਰ ਰੱਖਿਆ ਔਰ ਉਸ ਏਜੰਡੇ ਤੇ ਕੰਮ ਕਰਾਂਗੇ। ਨਵੀਂ ਕਮੇਟੀ ਅੱਜ ਚੋਣ ਕਰਵਾ ਦੇਣ, ਸਾਰੀ ਦੀ ਸਾਰੀ ਜਨਤਾ ਸਾਡੇ ਨਾਲ, ਸਿੱਖ ਜਨਤਾ ਸਾਡੇ ਨਾਲ ਖੜੀ ਹੈ। ਇੱਥੋਂ ਤੱਕ ਸਿੱਖ ਜਨਤਾ ਨਹੀਂ ਸਾਡੇ ਨਾਲ, ਹਿੰਦੂ ਭਾਈਚਾਰਾ, ਜਾਟ ਭਾਈਚਾਰਾ ਵੀ ਖੜਾ, ਜਿਹੜਾ ਕਹਿੰਦਾ ਵੀ ਗੁਰੂ ਘਰਾਂ ਨੇ ਹਰ ਦਾ ਜੋ ਅਸੂਲ ਹੈ ਉਸ ਤੇ ਚੱਲੇ। ਇਹਨਾਂ ਨੇ ਆਉਂਦੀ ਸਾਰ ਲੰਗਰ ਬੰਦ ਕਰੇ, ਯਾਦ ਹੋਣਾ ਤੁਹਾਡੇ, ਲੰਗਰ ਬੰਦ ਕਰੇ। ਗੁਰੂ ਗ੍ਰੰਥ ਸਾਹਿਬ ਦੀ ਸਰੂਪਾਂ ਨੂੰ ਇਸ ਢੰਗ ਦੇ ਨਾਲ ਗੱਡੀਆਂ ਦੇ ਵਿੱਚ ਲੋਡ ਕਰਾਂਗੇ, ਲੋਡ ਨਹੀਂ ਹੋਇਆ ਕਰਦੇ। ਗੁਰੂ ਗੁਰੂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ, ਬੜੇ ਅਦਬ ਦੇ ਨਾਲ ਲਿਜਾਏ ਜਾਂਦੇ। ਇਸ ਤੇ ਵੀ ਬੜੀ ਚਰਚਾ ਹੋਈ ਸੀ। ਇਹਨਾਂ ਦੇ ਵਿੱਚ ਕੋਈ ਵੀ ਬੰਦਾ ਐਸਾ ਨਹੀਂ ਹੈ ਕਮੇਟੀ ਦੇ ਵਿੱਚ ਜਿਹੜਾ ਇਸ ਨੂੰ ਆਪਣੇ ਅਸੂਲਾਂ ਤੇ ਚਲਾ ਸਕੇ। ਨਾ ਸਰਕਾਰ ਨੂੰ ਇਹਨਾਂ ਦੇ ਅਸੂਲਾਂ ਦਾ ਪਤਾ ਹੈ। ਦੋ ਵਾਰੀ ਪ੍ਰਧਾਨ, ਅੱਜ ਤੋਂ ਪਹਿਲਾਂ ਦੂਜਾ ਪ੍ਰਧਾਨ ਬਦਲਿਆ ਗਿਆ, ਕਈ ਮਹੀਨੇ ਹੋਏ ਆ। ਪਹਿਲਾਂ ਹੀ ਕਮੇਟੀ ਪ੍ਰਧਾਨ ਬਦਲੀ ਜਾਂਦੀ, ਆਪ ਦੇ ਬਣਾਏ ਆਪ ਹੀ।
किसी प्रकार से हमारे कई फार्मर गाहक भी हैं जी, जिस प्रकार से उन्होंने बनाई होगी, आए होंगे कोई जी। हमें तो सिखी तो सब है, जो सिख धर्म को मानता है वो सब सिख है, तो उसी हिसाब से हमारी भी बन गई होगी जी। मैं तो ये कहता हूँ, अगर इस प्रकार की कोई बातचीत है तो हमारी वोट ना बनाई जाए।
तो शपथ पत्र किसने दिया है फिर उसमें?
ध्यान नहीं जी भी इतनी बात तो भाई कोई आया होगा ले गया, क्यों रोज तो साइन करा के लेके जाऊँ जी लोग तो ले गया होगा। मेरे मेरे को इस बारे में नॉलेज है।
वो किसी आदमी ने गलत तरीके से जो बनाई है, हमने कोई वोट ना तो बनवाई, ना ही हमारे कोई साइन है।
बनी हुई है।
हम गुरु ग्रंथ साहब को जरूर मानते हैं, वो आज भी मानते हैं, आगे भी मानेंगे, पर वो जिसने काम किया वो गलत काम किया है, जिसने भी है, हमने कोई वोट भी उसके अंदर नहीं बनवाई।
तो क्या कोई कानूनी कार्रवाई की जाएगी आपकी ओर से, ऐसे जो धर्म धार्मिक ताना बाना खराब करने की कोशिश कर रहे हैं कर्मचारी या अधिकारी?
नहीं, देखो, जो भी इंसान इस काम को कर रहा है उसको वो मालिक सजा देगा, हम तो कौन है सजा देने वाले। पर जिसने भी ये काम किया वो गलत काम किया है। आपस में जो है वो ऐसी भावना कभी नहीं पैदा करनी चाहिए कि जो गलत एक भावना।
संदेश देती हो।
ਸ਼੍ਰੀ ਗੁਰਦੁਆਰਾ ਨੀਮ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰਾਂ ਨੇ ਬੈਠ ਕੇ ਤਹਿਸੀਲਦਾਰ ਨੂੰ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਗਿਆਪਨ ਦਿੱਤਾ ਹੈ ਤੇ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਪ੍ਰਸ਼ਾਸਨ ਇਸ ਤੇ ਕੀ ਕਦਮ ਚੱਕਦਾ ਹੈ। News desk, Jagbani T V.